ਪਿਆ ਹੈ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੋਮਵਾਰ ਨੂੰ ਵੀ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਦੂਜੇ ਪਾਸੇ ਫਲਾਈਟਾਂ ਰੱਦ ਹੋਣ ਦਾ ਸਿਲਸਿਲਾ ਅਜੇ ਵੀ ਜਾਰੀ ਹੈ। ਆਈਜੀਆਈ ਹਵਾਈ ਅੱਡੇ ਤੇ ਇੰਡੀਗੋ ਨੇ ਕੁੱਲ ਇੱਕ ਸੌ ਚੌਂਤੀ ਫਲਾਈਟਾਂ ਰੱਦ ਕਰ ਦਿੱਤੀਆਂ ਨੇ। ਇੰਡੀਗੋ ਦੇ ਅਨੁਸਾਰ ਪਚੱਤਰ ਫਲਾਈਟਾਂ ਜਾਣ ਵਾਲੀਆਂ ਅਤੇ ਉਨਾਹਠ ਫਲਾਈਟਾਂ ਆਉਣ ਵਾਲੀਆਂ ਰੱਦ ਕੀਤੀਆਂ ਗਈਆਂ ਨੇ। ਦਿੱਲੀ ਹਵਾਈ ਅੱਡੇ ਨੇ ਯਾਤਰੀਆਂ ਦੇ ਲਈ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਦੱਸਿਆ ਗਿਆ ਹੈ ਕਿ ਇੰਡੀਗੋ ਦੀਆਂ ਫਲਾਈਟਾਂ ਦੇ ਵਿੱਚ ਦੇਰੀ ਜਾਰੀ ਰਹਿ ਸਕਦੀ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਪਰੇਸ਼ਾਨੀ ਤੋਂ ਬਚਣ ਦੇ ਲਈ ਹਵਾਈ ਅੱਡੇ ਤੇ ਜਾਣ ਤੋਂ ਪਹਿਲਾਂ ਆਪਣੀ ਏਅਰਲਾਈਨ ਤੋਂ ਫਲਾਈਟ ਦਾ ਲੇਟੈਸਟ ਸਟੇਟਸ ਜ਼ਰੂਰ ਚੈੱਕ ਕਰ ਲੈਣ। ਇੰਡੀਗੋ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੀਆਂ ਟੀਮਾਂ ਸਾਰੇ ਹਿੱਸੇਦਾਰਾਂ ਯਾਨੀ ਕਿ ਸਟੇਕ ਹੋਲਡਰਸ ਦੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ ਤਾਂ ਜੋ ਰੁਕਾਵਟਾਂ ਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ ਅਤੇ ਯਾਤਰਾ ਦਾ ਅਨੁਭਵ ਆਸਾਨ ਹੋ ਸਕੇ। ਮੈਡੀਕਲ ਸਹਾਇਤਾ ਅਤੇ ਮਦਦ ਦੇ ਲਈ ਇਨਫੋਰਮੇਸ਼ਨ ਡੈਸਕ ਦੇ ਉੱਤੇ ਸੰਪਰਕ ਕਰਨ ਦੀ ਸਲਾਹ ਦਿੱਤੀ ਗਈ ਹੈ, ਜਿਸ ਦੇ ਨਾਲ ਹੀ ਹਵਾਈ ਅੱਡੇ ਤੇ ਆਉਣ ਜਾਣ ਦੇ ਲਈ ਆਸਾਨ ਯਾਤਰਾ ਵਾਸਤੇ ਮੈਟਰੋ, ਬੱਸ ਅਤੇ ਕੈਬ ਵਰਗੇ ਕਈ ਜਨਤਕ ਆਵਾਜਾਈ ਦੇ ਆਪਸ਼ਨ ਜਿਹੜੇ ਨੇ, ਯਾਨੀ ਕਿ ਪਬਲਿਕ ਟਰਾਂਸਪੋਰਟ ਆਪਸ਼ਨਸ ਉਪਲਬਧ ਨੇ। ਭਾਜਪਾ ਨੇ ਨਵਜੋਤ ਸਿੱਧੂ ਸਿੱਧੂ ਦੇ ਪਤਨੀ ਦੇ ਅਤੇ congress ਨੇਤਾ ਨਵਜੋਤ ਕੌਰ ਸਿੱਧੂ ਦੇ ਦੁਆਰਾ ਲਗਾਏ ਗਏ ਦੋਸ਼ਾਂ ਤੋਂ ਬਾਅਦ congress ਤੇ ਹਮਲਾ ਬੋਲਦਿਆਂ ਕਿਹਾ ਹੈ ਕਿ ਨਵਜੋਤ ਕੌਰ ਦੇ ਗੰਭੀਰ ਦੋਸ਼ਾਂ ਤੋਂ ਬਾਅਦ congress ਲੀਡਰਸ਼ਿਪ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। congress ਲੀਡਰਸ਼ਿਪ ਤੇ ਇਹ ਇੱਕ ਗੰਭੀਰ ਦੋਸ਼ ਹੈ। ਨਵਜੋਤ ਕੌਰ ਦੇ ਬਿਆਨ ਨੂੰ ਸਾਹਮਣੇ ਰੱਖਦੇ ਹੋਏ ਭਾਜਪਾ ਸੰਸਦ ਮੈਂਬਰ ਅਤੇ ਰਾਸ਼ਟਰੀ ਬੁਲਾਰੇ ਸੁਧਾਂਸ਼ੂ ਤ੍ਰਿਵੇਦੀ ਨੇ ਕਿਹਾ ਹੈ ਕਿ congress ਦੇ ਵਿੱਚ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਘੱਟੋ ਘੱਟ ਪੰਜ ਸੌ ਕਰੋੜ ਰੁਪਏ ਦੇਣੇ ਪੈਂਦੇ ਨੇ, ਨਹੀਂ ਤਾਂ ਇਹ ਸੰਭਵ ਨਹੀਂ ਹੈ। congress ਗਲੇ ਤੱਕ ਭ੍ਰਿਸ਼ਟਾਚਾਰ ਦੇ ਵਿੱਚ ਡੁੱਬੀ ਹੋਈ ਹੈ। ਭਾਜਪਾ ਨੇਤਾ ਤ੍ਰਿਵੇਦੀ ਨੇ ਕਿਹਾ ਹੈ ਕਿ ਦੇਸ਼ ਦੇ ਲੋਕਾਂ ਨੂੰ congress ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਉਹ ਪਾਰਟੀ ਦੇ ਅੰਦਰ ਅਤੇ ਬਾਹਰ ਵੀ ਲੋਕਤੰਤਰ ਦੇ ਦੁਸ਼ਮਣ ਨੇ। ਇਸ ਮੌਕੇ ਤੇ ਹੋਰ ਸੁਧਾਂਸ਼ੂ ਤ੍ਰਿਵੇਦੀ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
congress के नेता और पंजाब congress के पूर्व प्रदेश अध्यक्ष रहे नवजोत सिंह सिद्धू जी की पत्नी नवजोत कौर सिद्धू जी ने एक बहुत गंभीर आरोप लगाया है। उन्होंने कहा है कि congress में मुख्यमंत्री का पद कम से कम पांच सौ करोड़ रुपए अटैची में आप दें, उसके बगैर संभव नहीं है। और congress में आरोप पहली बार नहीं लगा है, इससे पहले भी congress की वरिष्ठ नेता मार्गरेट अल्वा ने अपनी किताब करेज एंड कमिटमेंट में लिखा था कि दो हज़ार आठ के कर्नाटक विधानसभा चुनावों में सारी सीटें सीटों की बोली लग रही थी, यानी जो जितना पैसा दे सकता है उनकी नीलामी ऐसी हो रही थी। अतः यह स्पष्ट है कि भ्रष्टाचार में आकंठ डूबी congress के अंदर भ्रष्टाचार का रोग अब पार्टी के अंदर तक भी इस सीमा तक पहुंच गया है कि देश की जनता को बहुत सावधान रहना चाहिए कि ये लोग पार्टी के अंदर भी लोकतंत्र के दुश्मन हैं और पार्टी के बाहर भी लोकतंत्र के दुश्मन हैं। और इन लोगों के हाथ में न देश का संविधान सुरक्षित है, न पार्टी का संविधान सुरक्षित है।
अतः मैं congress पार्टी से यह पूछना चाहता हूं कि आप अपने ऊपर लगे भ्रष्टाचार के तथ्यात्मक आरोपों से, जो न्यायालय की प्रक्रिया से चल रहे हैं, उसमें अपने को मासूम साबित करने का जो बचाव करने का प्रयास करते हैं, पार्टी के अंदर आपके नेताओं की जुबानी, आपके भ्रष्टाचार की कहानी उसे पूरी तरीके से बेनकाब कर रही है। तो आप ये बताइए कि इस विषय के ऊपर आपका क्या कहना है, क्योंकि वहां तो आप सरकार पर आरोप लगाते, यहां तो आपके पार्टी के अंदर का आरोप है। एक ही तथ्य साफ है, भ्रष्टाचार और congress एक ही सिक्के के दो पहलू हैं। विकास का विषय हो सरकार में या सीटों के बंटवारे का विषय हो संगठन में, दोनों में प्रथम आधार सिर्फ भ्रष्टाचार है congress पार्टी में।
ਦਿੱਗਜ ਅਦਾਕਾਰ ਧਰਮਿੰਦਰ ਦਾ ਜਨਮ ਦਿਨ ਹੈ। ਇਸ ਮੌਕੇ ਤੇ ਧਰਮਿੰਦਰ ਦੇ ਬੱਚਿਆਂ ਦੇ ਵੱਲੋਂ ਉਹਨਾਂ ਦੇ ਲਈ ਖਾਸ ਪੋਸਟ ਸ਼ੇਅਰ ਕੀਤੀ ਗਈ ਹੈ। ਈਸ਼ਾ ਦਿਓਲ, ਬੌਬੀ ਦਿਓਲ ਅਤੇ ਸੰਨੀ ਦਿਓਲ ਸਾਰਿਆਂ ਨੇ ਧਰਮਿੰਦਰ ਦੇ ਲਈ ਪੋਸਟਾਂ ਸ਼ੇਅਰ ਕੀਤੀਆਂ ਨੇ। ਸੰਨੀ ਦਿਓਲ ਦੀ ਪੋਸਟ ਬਹੁਤ ਖਾਸ ਅਤੇ ਭਾਵੁਕ ਹੈ। ਸੰਨੀ ਦਿਓਲ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ। ਇਸ ਵੀਡੀਓ ਦੇ ਵਿੱਚ ਧਰਮਿੰਦਰ ਅਤੇ ਸੰਨੀ ਦਿਓਲ ਪਹਾੜਾਂ ਦੇ ਵਿਚਕਾਰ ਆਨੰਦ ਮਾਣਦੇ ਹੋਏ ਦਿਖਾਈ ਦੇ ਰਹੇ ਨੇ। ਸੰਨੀ ਪੁੱਛਦੇ ਨੇ, ਪਾਪਾ ਕੀ ਤੁਸੀਂ ਆਨੰਦ ਮਾਣ ਰਹੇ ਹੋ? ਤਾਂ ਧਰਮਿੰਦਰ ਜਵਾਬ ਦਿੰਦੇ ਨੇ ਕਿ ਮੈਂ ਬਹੁਤ ਆਨੰਦ ਮਾਣ ਰਿਹਾ ਮੇਰੇ ਪੁੱਤ। ਸੰਨੀ ਦਿਓਲ ਨੇ ਲਿਖਿਆ ਕਿ ਅੱਜ ਮੇਰੇ ਪਿਤਾ ਦਾ ਜਨਮ ਦਿਨ ਹੈ, ਪਾਪਾ ਹਮੇਸ਼ਾ ਮੇਰੇ ਨਾਲ ਨੇ, ਮੇਰੇ ਅੰਦਰ ਨੇ। ਲਵ you papa, miss you. Sunny Deol Dharmendra ਦੇ ਨਾਲ ਇੱਕ ਮਜ਼ਬੂਤ ਰਿਸ਼ਤਾ ਸਾਂਝਾ ਕਰਦੇ ਨੇ। ਸੰਨੀ ਅਕਸਰ ਧਰਮਿੰਦਰ ਦੇ ਨਾਲ ਛੁੱਟੀਆਂ ਤੇ ਜਾਂਦੇ ਸੀ ਔਰ ਆਪਣੇ ਪਿਤਾ ਦੇ ਨਾਲ ਉਹਨਾਂ ਦੀਆਂ ਛੁੱਟੀਆਂ ਦੀਆਂ ਫੋਟੋਆਂ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਅਕਸਰ ਉਹ ਸਾਂਝੀਆਂ ਕਰਦੇ ਰਹਿੰਦੇ ਸੀ। ਦੱਸ ਦਈਏ ਕਿ ਧਰਮਿੰਦਰ ਦਾ ਚੌਵੀ ਨਵੰਬਰ ਨੂੰ ਦੇਹਾਂਤ ਹੋ ਗਿਆ। ਉਹ ਆਪਣੇ ਨੱਬੇਵੇਂ ਜਨਮ ਦਿਨ ਤੋਂ ਕੁਝ ਦਿਨ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ। ਉਹ ਲੰਬੇ ਸਮੇਂ ਤੋਂ ਬਿਮਾਰ ਸੀ। ਉਹਨਾਂ ਦੇ ਬੱਚੇ ਇੱਕ ਸ਼ਾਨਦਾਰ ਜਸ਼ਨ ਮਨਾਉਣ ਦੀ ਯੋਜਨਾ ਬਣਾ ਰਹੇ ਸੀ, ਪਰ ਉਹਨਾਂ ਦੇ ਦੇਹਾਂਤ ਦੇ ਨਾਲ ਪਰਿਵਾਰ ਦੁਖੀ ਹੈ। ਗੁਰਦਾਸਪੁਰ ਦੇ ਮੱਝਾ ਸਿੰਘ ਦੇ ਨੇੜੇ ਸਵੇਰੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪਤੀ ਪਤਨੀ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ। ਹਾਦਸੇ ਦੇ ਵਿੱਚ ਦੋ ਹੋਰ ਲੋਕ ਗੰਭੀਰ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਔਰਤ ਅਤੇ ਇੱਕ ਆਦਮੀ ਸ਼ਾਮਲ ਹੈ। ਜ਼ਖਮੀਆਂ ਦੀ ਪਹਿਚਾਣ ਵੀ ਪਤੀ ਪਤਨੀ ਦੇ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਚਾਰਾਂ ਹੀ ਲੋਕਾਂ ਦੇ ਵਿੱਚੋਂ ਇੱਕ ਹੀ ਪਰਿਵਾਰ ਦੇ ਨਾਲ ਸੰਬੰਧਿਤ ਇਹ ਦੱਸੀ ਜਾ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਹੋਏ ਇੱਕ ਵਿਆਹ ਸਮਾਗਮ ਤੋਂ ਬਾਅਦ ਇਹ ਜੰਮੂ ਜਾ ਰਹੇ ਸੀ। ਰਸਤੇ ਦੇ ਵਿੱਚ ਉਹਨਾਂ ਦੀ ਕਾਰ ਤੇਜ਼ ਰਫ਼ਤਾਰ ਕਾਰਨ ਸੜਕ ਦੇ ਕਿਨਾਰੇ ਖੜੀ ਟਰਾਲੀ ਦੇ ਨਾਲ ਜਾ ਟਕਰਾਈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਅੱਗੇ ਵਾਲੇ ਹਿੱਸੇ ਨੂੰ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਦੇਖਿਆ ਗਿਆ ਅਤੇ ਅੱਗੇ ਬੈਠੇ ਪਤੀ ਪਤਨੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਪਿੱਛੇ ਬੈਠੇ ਦੋ ਹੋਰ ਪਰਿਵਾਰਕ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਤੁਰੰਤ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਸਰ, ਕੀ ਹੋਇਆ? ਕਿੱਥੇ ਘਟਨਾ ਹੋਈ ਇਹ ਵਾਲੀ?
ਇਹ ਘਟਨਾ ਧਾਰੀਵਾਲ ਟੱਪ ਕੇ ਜਾਪੂਵਾਲ ਅੱਡੇ ਹੋਈ ਹੈ, ਨੌਸ਼ਹਿਰਾ ਮੱ- ਨੌਸ਼ਹਿਰਾ ਮੱਝਾ ਸਿੰਘ ਟੱਪ ਕੇ।
ਨੌਸ਼ਹਿਰਾ।
ਰਾਤੀ ਸਾਡੇ ਮੈਰਿਜ ਸੀ, ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ, ਰਸਤੇ 'ਚ ਭਾਣਾ ਵਰਤ ਗਿਆ।
ਸਰ, ਹਾਂਜੀ, ਕੀ ਲੱਗਦਾ ਸੀ ਤੁਹਾਡੇ ਤੋਂ?
ਮੇਰੇ ਮਾਸੀ ਜੀ ਤੇ ਮਾਸੜ ਜੀ, ਤੇ ਨਾਲ ਇਹਨਾਂ ਦੇ ਇੱਕ ਹੋਰ ਮਾਸੀ ਮਾਸੜ ਸੀ, ਉਹ ਵੀ ਇੰਜਰਡ ਨੇ, ਉਹ ਵੀ ਸੀਰੀਅਸ ਨੇ। ਉਹ ਗੁਰਦਾਸਪੁਰ ਉਹਨਾਂ ਨੂੰ ਲੈ ਕੇ ਗਏ, ਉੱਥੋਂ ਫਸਟ ਏਡ ਦਵਾਉਂਦੇ ਪਏ ਆ ਈਐਮਸੀ ਹਸਪੀਟਲ।
ਸਰ, ਕਿੱਥੋਂ ਆਏ ਸੀ ਤੇ ਕੀ ਕਰਨਾ ਹੈ?
ਇਹ ਸ਼ਾਦੀ ਤੇ ਆਏ ਸੀ ਅੰਮ੍ਰਿਤਸਰ ਤੇ ਅੱਜ ਕੱਲ੍ਹ ਰਾਤ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ।
ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਇਹਨਾਂ ਦਾ?
ਟਰਾਲੀ ਖੜੀ ਸੀ ਰੋਡ ਸਾਈਡ ਤੇ, ਟਰਾਲੀ 'ਚ ਗੱਡੀ ਵੱਜੀ।
ਸਰ, ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹੂਆਂ।
ਕੋਈ ਨੌਕਰੀ ਕਰਦੇ ਸੀ ਕੋਈ?
ਨਹੀਂ ਨਹੀਂ, ਇਹਨਾਂ ਦਾ ਆਪਣਾ ਇੰਡਸਟਰੀ ਆ ਜੰਮੂ, ਆਪਣਾ ਕਾਰੋਬਾਰ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਬਸ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਥੋੜੀ ਦੇਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿ ਇਹਦਾ ਐਕਸੀਡੈਂਟ ਹੋ ਗਿਆ, ਤੇ ਅਸੀਂ ਉੱਥੇ ਫਿਰ ਪਹੁੰਚੇ ਆ ਤੇ ਉੱਥੇ ਜਾ ਕੇ ਪਤਾ ਲੱਗਾ ਉਹ ਤੇ ਜਿਹੜੇ ਦੂਸਰੇ ਮਾਸੀ ਮਾਸੜ ਉਹਨਾਂ ਨੂੰ ਗੁਰਦਾਸਪੁਰ ਲੈ ਗਏ ਸੀ ਤੇ ਇਹਨਾਂ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਤੇ ਬਟਾਲੇ ਸਿਵਲ ਹਸਪੀਟਲ ਆਏ। ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ। ਉਹ ਹੁਣ ਪਵਾਤਾ ਦਾ ਉਹਨੇ ਬੈਗ 'ਚ, ਆਪਾਂ ਕੁਝ ਚੈੱਕ ਨਹੀਂ ਕੀਤਾ, ਬਾਕੀ ਜੋ ਹੈ ਠੀਕ ਹੈ।
ਪੁਲਿਸ ਨੇ ਕਹਿੰਦੇ ਵਾਪਸ ਕਰਤਾ ਤੁਹਾਨੂੰ ਜਾਣਾ?
ਹਾਂਜੀ ਹਾਂਜੀ, ਪੁਲਿਸ ਵਾਪਸ।
ਆਪਣੇ ਜੀ ਨੌਸ਼ਹਿਰਾ ਮੱਝਾ ਸਿੰਘ ਦੇ ਲਾਗੇ ਆ ਜੀ। ਹਾਂ, ਆਪਣੇ ਵਿਆਹ ਵੇਖ ਕੇ ਆਉਣ ਡੇ ਸੀ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ। ਜਦੋਂ ਇਹ ਗੱਡੀ ਇਹਨਾਂ ਦੀ ਨੌਸ਼ਹਿਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰਾਲੀ ਦੇ ਵਿੱਚ ਵੱਜ ਗਈ ਹੈ, ਜਿਸ ਨਾਲ ਆਪਣੇ ਮੀਆਂ ਮੀਆਂ ਬੀਬੀ ਦੀ ਮੌਤ ਹੋ ਗਈ ਹੈ।
ਸਰ, ਕੀ ਨਾਮ ਹੈ ਇਹਨਾਂ ਦਾ, ਕੀ ਹੁੰਦੇ?
ਜੀਵਨ ਬਤਰਾ, ਹਰਸ਼ ਬਤਰਾ ਜੀ, ਵਾਸੀ ਜੰਮੂ।
ਕਾਹਦੇ ਨਾਲ ਵੱਜੇਗਾ ਸਰ?
ਇਹ ਟਰਾਲੀ 'ਚ ਵੱਜੇ ਜੀ ਖੜੀ।
ਕੀ ਕਾਰਵਾਈ?
ਤਰਨਤਾਰਨ ਜ਼ਿਲ੍ਹੇ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਵਿੱਚ ਸਵੇਰੇ-ਸਵੇਰੇ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਵੱਡੇ ਪੱਧਰ ਦੇ ਉੱਤੇ ਰੇਡ ਕੀਤੀ ਹੈ। ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੇ ਵੱਖ-ਵੱਖ ਥਾਵਾਂ ਤੇ ਇੱਕੋ ਵਾਰ ਛਾਪਾ ਮਾਰਿਆ। ਛਾਪਿਆਂ ਦੇ ਦੌਰਾਨ ਕਈ ਨਸ਼ਾ ਵੇਚਣ ਵਾਲੇ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ ਸੀ, ਜਿਨ੍ਹਾਂ ਨੂੰ ਦੇਖਦਿਆਂ ਹੀ ਪੁਲਿਸ ਨੇ ਤੁਰੰਤ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਰੇਡ ਦੇ ਦੌਰਾਨ ਕੁਝ ਨਸ਼ਾ ਤਸਕਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਉਹਨਾਂ ਦੇ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਅਚਾਨਕ ਕੀਤੀ ਗਈ ਕਾਰਵਾਈ ਦੇ ਨਾਲ ਨਸ਼ਾ ਤਸਕਰਾਂ ਦੇ ਵਿੱਚ ਹੜਕੰਪ ਮਚ ਗਿਆ ਹੈ।
ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੇ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤਾ, ਜਿਹਦੇ ਵਿੱਚ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਹਲੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਪਿਆ।
ਅੱਜ ਕੀ ਬਾਰਾਬਾਰੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ ਜਾ ਰਹੀ ਹੈਗੀ।
ਅੱਛਾ ਜੀ।
ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਚੋਣਾਂ ਦਾ ਅਖਾੜਾ ਪੂਰੇ ਤਰੀਕੇ ਦੇ ਨਾਲ ਭਖ ਚੁੱਕਾ ਹੈ। ਹਰ ਜ਼ੋਨ ਦੇ ਪਿੰਡਾਂ ਦੇ ਵਿੱਚ ਚੋਣ ਮੀਟਿੰਗਾਂ ਦਾ ਦੌਰ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਪਿੰਡ ਬੋਦੇ ਦੀ ਖੂਹੀ ਦੇ ਵਿੱਚ ਹੋਈ ਚੋਣ ਮੀਟਿੰਗ ਤੇ ਇੱਕ ਸਿਆਸਤ ਮਾਹੌਲ ਸਿਆਸੀ ਮਾਹੌਲ ਜਿਹੜਾ ਸੀ ਉਹ ਵੀ ਦੇਖਣ ਨੂੰ ਮਿਲਿਆ ਹੈ। ਪਿੰਡ ਦੇ ਨੌਜਵਾਨ ਸਰਪੰਚ ਗੁਰਦੇਵ ਸਿੰਘ ਸੱਬਾ ਨੇ ਆਪ ਵੱਲੋਂ ਰੱਖੀ ਗਈ ਚੋਣ ਮੀਟਿੰਗ ਦੇ ਵਿੱਚ ਬੇਮਿਸਾਲ ਇਕੱਠ ਕਰਵਾ ਕੇ ਦਿਖਾ ਦਿੱਤਾ ਅਤੇ ਪਿੰਡ ਦਾ ਰੁਝਾਨ ਪੂਰੇ ਤਰੀਕੇ ਦੇ ਨਾਲ aam admi party ਦੇ ਹੱਕ ਦੇ ਵਿੱਚ ਹੈ। ਮੀਟਿੰਗ ਦੇ ਵਿੱਚ ਲੋਕਾਂ ਦੀ ਬੇਹੱਦ ਵੱਡੀ ਭੀੜ ਦੇਖ ਕੇ ਵਿਧਾਇਕ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੀ ਖੁਸ਼ ਦਿਖਾਈ ਦਿੱਤੇ ਨੇ। ਇਸ ਮੌਕੇ ਦੇ ਉੱਤੇ ਵਿਧਾਇਕ ਸ਼ੈਰੀ ਕਲਸੀ ਨੇ ਵੱਡਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਜਿਹੜਾ ਵੀ ਪਿੰਡ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਦਿਖਾਏਗਾ, ਉਸ ਨੂੰ ਰੰਗਲਾ ਪੰਜਾਬ ਤਹਿਤ ਪੱਚੀ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਉਧਰ ਸਰਪੰਚ ਗੁਰਦੇਵ ਸਿੰਘ ਸੱਬਾ ਨੇ ਕਿਹਾ ਹੈ ਕਿ ਵਿਧਾਇਕ ਬਟਾਲਾ ਨੇ ਪਿੰਡ ਦੇ ਵਿੱਚ ਇੰਨਾ ਵਿਕਾਸ ਕਰਵਾਇਆ ਹੈ ਕਿ ਲੋਕ ਆਪ ਹੀ ਉਹਨਾਂ ਦੇ ਨਾਲ ਖੜੇ ਹੋ ਰਹੇ ਨੇ। ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਸ਼ਾਇਦ ਪਿੰਡ ਦੇ ਵਿੱਚ ਹੋਰ ਪਾਰਟੀਆਂ ਦੇ ਬੂਥ ਵੀ ਨਾ ਲੱਗ ਸਕਣ। ਮੀਟਿੰਗ ਦੇ ਵਿੱਚ ਸੋਸ਼ਲ ਮੀਡੀਆ ਸਟਾਰ ਨੀਟੂ ਸ਼ਟਰਾਂ ਵਾਲਾ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਹੈ, ਜਿਸ ਦੇ ਨਾਲ ਨੌਜਵਾਨਾਂ ਵਿੱਚ ਖਾਸ ਰੌਣਕ ਦੇਖਣ ਨੂੰ ਮਿਲ ਰਹੀ ਹੈ।
ਚਲੋ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਨੇ, ਇਹ ਨਾ ਜੀ ਅੱਜ ਤੋਂ ਜਿਹੜੀ ਡ- ਸਾਲ ਡੇਢ ਸਾਲ ਪਹਿਲਾਂ ਐਮਪੀ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ ਸਾਡੇ ਸ਼ਹਿਰੀ ਵੀਰ ਜੀ ਅਮਨ ਭਾਜੀ ਖਲੋਤੇ ਸੀ, ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਖੜੇ ਸੀ, ਤੇ ਉਹਨਾਂ ਨੂੰ ਨਾ ਮੇਰਾ ਇੱਕ ਹਜ਼ਾਰ ਵੋਟ ਦਾ ਪਿੰਡ ਹੈ ਜੀ, ਤਾਂ ਨੀਅਰ ਵੋਟ ਉਹਨਾਂ ਨੂੰ ਸੌ ਦੇ ਕਰੀਬ ਵੋਟ ਪਈ ਸੀ ਉਦੋਂ। ਉਸ ਤੋਂ ਬਾਅਦ 'ਚ ਇਹਨਾਂ ਨੇ ਮੈਨੂੰ ਸਰਪੰਚ ਬਣਾਤਾ, ਸਾਰੇ ਪਿੰਡ ਦੀ ਸਹਿਮਤੀ ਨਾਲ ਮੈਂ ਸਰਪੰਚ ਬਣ ਗਿਆ ਜੀ। ਆਪਾਂ ਵਧੀਆ ਕੰਮ ਕੀਤੇ, ਐਮ ਐਲ ਏ ਸਾਹਿਬ ਨੇ ਵਧੀਆ, ਸਾਡੇ ਪਿੰਡ 'ਚ ਕੰਮ ਚੱਲ ਵੀ ਰਹੇ ਨੇ, ਕੰਮ ਹੋ ਵੀ ਰਹੇ ਨੇ ਜਿਹੜੇ ਕਦੀ ਚਾਲੀ ਸਾਲ ਤੋਂ ਨਹੀਂ ਹੋਏ। ਇਸ ਕਰਕੇ ਪਿ- ਲੋਕ ਸਾਰੇ ਸਮਝਦਾਰ ਹੁੰਦੇ ਨੇ ਜੀ, ਹੈ ਨਾ। ਇਸ ਕਰਕੇ ਮੈਨੂੰ ਸਾਰਾ ਪਿੰਡ ਹੀ ਸਾਡਾ ਇੱਕ ਤਰਫ ਹੈ ਜੀ, ਕਿਉਂਕਿ ਇਹਦੇ ਵਿੱਚ ਚਲੋ ਜਿਹੜੇ ਸਾਰ ਪਾਰਟੀ ਨੇ ਆਪਣਾ ਜ਼ੋਰ ਲਾਉਣਾ ਹੁੰਦਾ, ਜਿਹੜੇ congress ਪਾਰਟੀ ਵਾਲੇ ਨੇ ਉਹਨਾਂ ਨੇ ਵੀ ਜਿਹੜਾ ਬਲਾਕ ਸੰਮਤੀ ਦਾ ਕੈਂਡੀਡੇਟ ਆ ਉਹ ਮੇਰੇ ਪਿੰਡ ਤੋਂ ਖੜਾਤਾ ਜੀ, ਤੇ ਉਹੀ ਇੱਕ ਕੈਂਡੀਡੇਟ ਹੈ ਇਕੱਲਾ, ਉਹਦੇ ਨਾਲ ਕੋਈ ਦੋ ਵੋਟਾਂ ਨਹੀਂ ਹੈ ਮੈਨੂੰ ਜੋ ਲੱਗਦਾ। ਤੇ ਮੈਂ ਤਾਂ ਇਹੀ, ਮੈਨੂੰ ਬੜਾ ਮਾਣ ਹੈ ਆਪਣੇ ਪਿੰਡ ਵਾਲਿਆਂ ਤੇ, ਤੇ ਮੈਂ ਪਿੰਡ ਵਾਲਿਆਂ ਦੇ ਸਿਰ ਤੇ ਪੂਰੀ ਬੜਕ ਮਾਰ ਸਕਦਾ ਵੀ ਮੇਰੇ ਪਿੰਡ congress ਪਾਰਟੀ ਦਾ ਬੂਥ ਤੱਕ ਨਹੀਂ ਲੱਗਣਾ। ਤੇ ਤੁਸੀਂ ਅੱਜ ਦੇਖਿਆ ਹੀ ਹੈ ਜੀ ਪ੍ਰੋਗਰਾਮ, ਹੈ ਨਾ, ਇੱਕ ਹਜ਼ਾਰ ਵੋਟ ਦਾ ਪਿੰਡ ਹੈ ਜੀ, ਸੱਤ ਕੁ ਸੌ ਕੁਰਸੀ ਲਾਈ ਸੀ ਆਪਾਂ ਉੱਥੇ ਤੇ ਸਭ ਕੁਰਸੀਆਂ ਭਰੀਆਂ ਸੀ, ਤਾਂ ਬਾਕੀ ਕਿੰਨੀ ਦੁਨੀਆ ਖੜ ਗਈ। ਤੁਸੀਂ ਤੁਹਾਡੀ ਸਾਰੀਆਂ ਟੀਮਾਂ ਉੱਥੇ ਹੀ, ਤੁਸੀਂ ਮੌਕੇ ਤੇ ਦੇਖਿਆ ਜੀ, ਹੈ ਨਾ, ਸਾਰੇ ਪਿੰਡ ਨੇ ਹੀ ਇੱਕ ਤਰਫਾ ਕਰ ਦਿੱਤਾ ਜੀ, ਸਾਰਾ ਪਿੰਡ ਇੱਕ ਪਾਸਾ ਵੋਟ ਪਾਊਗਾ। ਅਮਨ ਸ਼ਹਿਰੀ ਭਾਜੀ ਬਹੁਤ ਵਧੀਆ ਇਨਸਾਨ ਨੇ, ਬੜਾ ਵਧੀਆ ਲੀਡਰ ਹੈ ਜੀ, ਬੜਾ ਮਾਣ ਸਤਿਕਾਰ ਦਿੰਦਾ ਉਹ ਸਾਨੂੰ, ਸਰਪੰਚਾਂ ਨੂੰ, ਸਾਰੇ ਆਮ ਲੋਕਾਂ ਨੂੰ, ਉਹਦੀ ਅੱਛਾਈ ਇਸ ਕਰਕੇ ਸਾਰੇ ਉਹਦੇ ਨਾਲ ਜੁੜੇ ਹੋਏ ਆ, ਸਾਰਾ ਪਿੰਡ ਹੀ ਜੁੜਿਆ ਜੀ, ਮੇਰਾ ਸਾਰਾ ਪਿੰਡ ਇੱਕ ਤਰਫਾ ਹੈ। ਬੂਥ ਮੈਂ ਤੁਹਾਨੂੰ ਦੱਸਦਾ ਜੀ, ਜਿੱਦਾਂ ਨਾ ਮੈਨੂੰ ਜੋ ਲੱਗਦਾ, ਚਲੋ ਕੈਂਡੀਡੇਟ ਮੇਰੇ ਪਿੰਡ ਦਾ, ਮੇਰੇ ਪਿੰਡ ਮੇ ਕਿਸੇ ਵੀ ਪਾਰਟੀ ਦਾ ਬੂਥ ਨਹੀਂ ਲੱਗੂਗਾ। ਮੈਨੂੰ ਮੇਰੇ ਪਿੰਡ ਵਾਲਿਆਂ ਤੇ ਮੇਰੇ ਪਰਿਵਾਰ ਤੇ ਪੂਰਾ ਮਾਣ ਹੈ, ਕਿਉਂਕਿ ਸਾਰੇ ਪਿੰਡ ਵਧੀਆ, ਸਾਰਿਆਂ ਨੂੰ ਕੰਮ ਦਿਖਦੇ ਨੇ, ਕੰਮ ਹੋ ਰਹੇ ਨੇ, ਸਾਰਾ ਕੁਝ ਵਧੀਆ ਚੱਲ ਰਿਹਾ ਨਾ, ਗਰਾਊਂਡ ਬਣ ਰਹੀ ਹੈ ਜੀ, ਸੀਵਰੇਜ ਪੈਣ ਡਏ ਨੇ, ਲਾਈਟਾਂ ਲੱਗ ਚੁੱਕੀਆਂ ਨੇ, ਕੈਮਰੇ ਲੱਗ ਰਹੇ ਨੇ, ਜਿੰਨੇ ਵੀ ਕੰਮ ਹੁੰਦੇ ਨੇ ਸਾਰੇ ਹੋ ਰਹੇ ਨੇ, ਤੇ ਇਹ ਕਰਵਾ ਰਿਹਾ ਅਮਨ ਸ਼ੇਰ ਸਿੰਘ ਸ਼ਹਿਰੀ।
ਇਹ ਮਿੱਤਰਪਾਲ ਜੀ ਕਹਿੰਦੇ ਕਹਿੰਦੇ ਵੀ ਦਸ ਲੱਖ ਰੁਪਏ ਦਾ ਇਨਾਮ ਰੱਖਿਆ ਜਿਹੜਾ ਪਿੰਡ ਪਹਿਲਾ ਹੈ। ਤੁਸੀਂ ਝੂਠ ਬੋਲਿਆ।
ਦਸ ਲੱਖ ਦਾ ਇਨਾਮ ਨਹੀਂ ਰੱਖਿਆ। ਜਿਹੜੀ ਬਟਾਲੇ ਹਲਕੇ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਪਹਿਲੇ ਨੰਬਰ ਤੇ ਪਿੰਡ ਆਉਂਦਾ ਹੈ, ਰੰਗਲੇ ਪੰਜਾਬ ਦਾ ਕੋਟਾ ਪੰਜ ਕਰੋੜ ਦਾ ਮੇਰਾ ਹੈ, ਉਹਦੇ ਚੋਂ ਪੱਚੀ ਲੱਖ ਰੁਪਈਆ ਇਨਾਮ ਦਊਂਗਾ ਜਿਹੜਾ ਪਿੰਡ ਪਹਿਲੇ ਨੰਬਰ ਤੇ ਆਊਗਾ। ਪੰਦਰਾਂ ਲੱਖ ਹੋਰ ਵਧਾ ਦਿੱਤਾ। ਹੁਣ ਤਗੜੇ ਹੋ ਗਏ, ਹੁਣ ਤੁਸੀਂ ਵੇਖ ਲਓ ਵੀ ਕਰਨਾ ਕੀ ਹੈ।
barnala ਦੇ ਨੇੜਲੇ ਪਿੰਡ ਕੁੰਨਸ ਵਿੱਚ ਇੱਕ ਰੌਂਗਟੇ ਖੜੇ ਕਰ ਦੇਣ ਵਾਲਾ ਕਤਲ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਬੱਤੀ ਸਾਲਾ ਨੌਜਵਾਨ ਤਰਸੇਮ ਸਿੰਘ ਨੂੰ ਕਾਰ ਦੇ ਅੰਦਰ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮਾਮਲੇ ਦੇ ਕਾਰਨ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਨੇ ਮ੍ਰਿਤਕ ਦੇ ਭਰਾ ਦੇ ਬਿਆਨ ਤੇ ਆਧਾਰ ਦੇ ਉੱਤੇ ਪੰਜ ਲੋਕਾਂ ਦੇ ਵਿਰੁੱਧ ਕਤਲ ਦੇ ਸਮੇਤ ਸੰਗੀਨ ਧਾਰਾਵਾਂ ਹੇਠ ਮੁਕੱਦਮਾ ਦਰਜ ਕਰ ਲਿਆ ਹੈ।
ਬਈ ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਮਹਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ, ਜਿਹੜਾ ਇਹ ਕਤਲ ਹੋਇਆ ਬੇਰਹਿਮੀ ਨਾਲ ਕਾਰ ਦੇ ਵਿੱਚ ਨੌਜਵਾਨ ਦਾ, ਮਾਮਲਾ ਕੀ ਸੀ ਅਸਲ? ਕਤਲ ਕਾਰਨ ਕੀ ਹੈ ਜੀ?
ਇਹ ਮਹਿੰਦਰ ਸਿੰਘ, ਮੈਂ ਮਹਿੰਦਰ ਸਿੰਘ ਹਾਂ ਔਰ ਜੇ ਜਿਸ ਦੀ ਵੀ ਡੈਥ ਹੋਈ ਹੈ ਤਰਸੇਮ ਸਿੰਘ ਵਾਸੀ ਪਿੰਡ ਘੁੰਨਸ, ਜਿਨ੍ਹਾਂ ਦੀ ਰਾਤ ਤੇਜ਼ ਧਾਰ ਹਥਿਆਰਾਂ ਨਾਲ ਡੈਥ ਕੀਤੀ ਗਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਇਹ ਮਾਮਲਾ ਕਿਵੇਂ ਹੋਇਆ, ਇਹਦਾ ਕੀ ਰੰਜਿਸ਼ ਕੀ ਸੀ, ਕੋਈ ਪਤਾ ਲੱਗਾ?
ਇਹਦਾ ਫਿਲਹਾਲ ਸਾਨੂੰ ਅਸੀਂ ਬਾਅਦ ਚ ਪੁੱਜਿਆਂਗੇ, ਬਾਅਦ ਚ ਸਾਨੂੰ ਪ- ਪਤਾ ਨਹੀਂ ਲੱਗਿਆ ਵੀ ਕੀ ਰੰਜਿਸ਼ ਸੀ। ਇਹ ਤਾਂ ਹੁਣ ਮੌਕੇ ਤੇ ਜਿਹੜੇ ਦੋਸ਼ੀ ਫੜੇ ਗਏ ਆ ਉਹਨਾਂ ਤੋਂ ਹੀ ਪਤਾ ਲੱਗੂਗਾ ਵੀ ਕੀ ਰੰਜਿਸ਼ ਸੀ। ਇਹਨਾਂ ਦਾ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀਗਾ। ਡੈਡੀ ਦੀ ਪਹਿਲਾਂ, ਇਸ ਬੱਚੇ ਦੀ ਡੈਡੀ ਦੀ ਡੈਥ ਪਹਿਲਾਂ ਹੋਣ ਕਾਰਨ ਇਹ ਛੋਟੇ ਛੋਟੇ ਸੀ ਜਦੋਂ ਉਹਨਾਂ ਦੀ ਡੈਥ ਹੋਈ ਹੈ। ਇਹਨਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ ਸੀ, ਇਹੀ ਕਮਾਈ ਦਾ ਸਾਧਨ ਸੀਗਾ ਤੇ ਇਸ ਦੀ ਮਾਂ ਨੇ ਇਸ ਨੂੰ ਘਰਾਂ ਦੇ ਵਿੱਚ ਗੋਹਾ ਕੂੜਾ ਸਿੱਟ ਕੇ ਪਾਲਿਆ ਸੀਗਾ। ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਪ੍ਰਸ਼ਾਸਨ ਤੋਂ ਪੂਰੀ ਉਮੀਦ ਆ ਕਿ ਉਹ ਸਾਡੇ ਨਾਲ ਮੋਢਾ ਨਾਲ ਕੇ ਮੋਢਾ ਨਾਲ ਖੜਨਗੇ।
ਇਹ ਕਤਲ ਕਿਵੇਂ ਕੀਤਾ ਗਿਆ ਹੈਗਾ, ਕਿੱਥੇ ਮੌਜੂਦ ਸੀਗਾ, ਇਹ ਕੰਮ ਕੀ ਕਰਦਾ ਸੀ ਇਹ?
ਕੰਮ ਹੀ ਇਹ ਮਹਿਤੇ ਪਿੰਡ ਮਹਿਤੇ ਰਹਿੰਦਾ ਹੁੰਦਾ ਸੀ ਤੇ ਉਹ ਸ਼ਾਇਦ ਅਸੀਂ ਪੂਰੀ ਡਿਟੇਲ ਤਾਂ ਸਾਨੂੰ ਨਹੀਂ ਪਤਾ ਵੀ ਬੱਕਰੀਆਂ ਉਹਨਾਂ ਦੇ ਰੱਖੀਆਂ ਹੋਈਆਂ ਸੀ, ਇਹ ਉਹਨਾਂ ਦੀਆਂ ਬੱਕਰੀਆਂ ਚਾਰਦਾ ਸੀ। ਉਹਨੇ ਫਿਲਹਾਲ ਇਹ ਗੱਲ ਕਹੀ ਆ ਕਿ ਆਪਾਂ ਮੈਂ ਕਈ ਦਿਨਾਂ ਤੋਂ ਇੱਥੇ ਰਹਿ ਰਿਹਾ ਮਹਿਤੇ ਪਿੰਡ ਦੇ ਵਿੱਚ, ਵੀ ਆਪਾਂ ਪਿੰਡ ਘੁੰਨਸ ਦੇ ਵਿੱਚ ਚੱਲੀਏ, ਵੀ ਉੱਥੋਂ ਮੈਂ ਆਪਣੇ ਲੀੜੇ ਕੱਪੜੇ ਸਾਰੇ ਮੈਂ ਉੱਥੋਂ ਲੈ ਕੇ ਆਉਣੇ ਆ।
ਅੰਦਰ ਮੈਂਬਰ ਆ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਇਹ ਕਤਲ ਹੋਇਆ ਨੌਜਵਾਨ ਦਾ?
ਇਹ ਜੀ ਬਹੁਤ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਆ ਇਹ। ਤੇ ਮਹਿਤੇ ਪਿੰਡ 'ਚ ਇਹ ਕੰਮ ਕਰਦਾ ਸੀਗਾ, ਕਿਸੇ ਦੇ ਬੱਕਰੀਆਂ ਚਾਰਦਾ ਸੀ ਘਰ ਵਾਸਤੇ, ਤੇ ਉੱਥੋਂ ਇਹ ਲੀੜਾ ਕੱਪੜਾ ਚੱਕਣ ਆਇਆ ਉਹਦਾ। ਰਾਤ ਇਹ ਗੱਡੀ 'ਚ ਅੱਠ ਕੁ ਦੇ ਕਰੀਬਨ ਆਇਆ ਤੇ ਕੁਝ ਬੰਦੇ ਆਏ ਕਿਰਪਾਨਾਂ ਕਿਰਚਾਂ ਲੈ ਕੇ, ਉਤਰਨ ਨਹੀਂ ਦਿੱਤਾ, ਇਹ ਗੱਡੀ ਦੇ ਵਿੱਚ ਹੀ ਇਹਦਾ ਕਤਲ ਕਰਤਾ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਜਿਹੜਾ ਨੇ ਇਹ ਘਟਨਾ ਕਰੀ ਆ। ਸਾਡੇ ਪਿੰਡ 'ਚ ਇਹ ਬਹੁਤ ਮਾੜੀ ਘਟਨਾ ਹੋਈ ਆ।
ਪਰਿਵਾਰ ਕਿਵੇਂ ਹੈਗਾ ਜਿਹੜਾ ਗਰੀਬ?
ਪਰਿਵਾਰ ਬਹੁਤ ਨਰਮ ਆ ਜੀ, ਇਹ ਗਰੀਬ ਪਰਿਵਾਰ ਆ। ਪਹਿਲਾਂ ਡੈਡੀ ਦੀ ਡੈਥ ਹੋਈ ਆ, ਮਾਂ ਨੇ ਪਾਲੇ ਨੇ ਤੇ ਬਹੁਤ ਜ਼ਿਆਦਾ ਆਪ ਵੀ ਮੁੰਡਾ ਉਹ ਨਰਮ ਸੀ, ਕਿਸੇ ਨਾਲ ਕੋਈ ਜਿੱਦ ਬਹਿਸ ਹੈ ਨਹੀਂ ਸੀ ਉਹਦੀ। ਜਿਸ ਤਰ੍ਹਾਂ ਉਹ ਮਾਰਿਆ, ਬਹੁਤ ਮਾੜੀ ਘਟਨਾ ਹੋਈ ਹੈ ਜਿਸ ਤਰ੍ਹਾਂ ਉਹ ਮਾਰਿਆ ਗਾ।
ਕੋਈ ਰੰਜਿਸ਼ ਸੀਗੀ ਕਿਸੇ ਤਰ੍ਹਾਂ ਦੀ ਜਾਂ?
ਨਹੀਂ ਨਹੀਂ, ਇਹੋ ਜਿਹਾ ਤਾਂ ਬੱਚਾ ਹੀ ਹੈ ਨਹੀਂ ਸੀਗਾ। ਵਧੀਆ ਹਰ ਇੱਕ ਨਾਲ ਹੱਸ ਖੇਡ ਕੇ ਬੁਲਾਉਂਦਾ ਸੀਗਾ। ਘਰੇ ਤਾਂ ਉਹ ਆਉਣ ਹੀ ਨਹੀਂ ਦਿੱਤਾ ਜੀ ਰਾਤ, ਗੱਡੀ ਤੋਂ ਬਾਹਰ ਹੀ ਉਹਨਾਂ ਨੇ ਕੰਮ ਕਰਤਾ ਉਹਦਾ।
ਕਤਲ ਕਿੱਥੇ ਕੀਤਾ ਜੀ ਇਹ?
ਕਤਲੇ ਚੰਡੀਗੜ੍ਹ ਬਸਤੀ 'ਚ ਕੀਤਾ ਜੀ।
ਕਾਹਦੇ ਵਿੱਚ ਲਾਸ਼ ਮਿਲੀ ਉਹਦੀ?
ਗੱਡੀ 'ਚ ਬਰਾਮਦ ਹੋਈ ਹੈ ਜੀ।
ਘੁੰਨਸ ਹੈ। ਉੱਥੇ ਕੱਲ ਰਾਤ ਸਾਨੂੰ ਕਰੀਬ ਅੱਠ ਸਾਢੇ ਅੱਠ ਵਜੇ ਇਨਫੋਰਮੇਸ਼ਨ ਆਈ ਕਿ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ ਤੇ ਮੌਕੇ ਤੇ ਐਸਐਚਓ ਤੇ ਮੈਂ ਅਸੀਂ ਗਏ ਸੀਗੇ। ਉੱਥੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੜਕਾ ਤਰਸੇਮ ਇਲੀਅਸ ਸੇਮੀ, ਇਹਦਾ ਮਰਡਰ ਹੋਇਆ ਹੋਇਆ ਸੀਗਾ। ਕਾਰਨ ਇਹ ਸੀਗਾ ਕਿ ਇਹ ਆਪਣੇ ਮਹਿਤੇ ਪਿੰਡ 'ਚ ਕਿਸੇ ਦੇ ਘਰ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀਗਾ। ਇਹ ਆਪਣੇ ਸਰਦੀਆਂ ਦੇ ਕੱਪੜੇ ਲੈਣ ਲਈ ਜਿਹੜਾ ਆਪਣੇ ਘਰ ਵਾਪਸ ਆਇਆ ਸੀਗਾ। ਠੇਕੇ ਤੇ ਇਹਦੇ ਖੜੇ ਤਿੰਨ ਚਾਰ ਲੜਕਿਆਂ ਨਾਲ, ਗੋਪੀ, ਜੋਨੀ, ਤਿੰਨ ਚਾਰ ਬੰਦਿਆਂ ਨਾਲ ਇਹਦਾ ਉੱਥੇ ਪਹਿਲਾਂ ਹੀ ਰੰਜਿਸ਼ ਵਜ੍ਹਾ ਰੰਜਿਸ਼ ਸੀ ਇਹਨਾਂ ਦੀ ਪੁਰਾਣੀ ਕੋ ਚੱਲਦੀ, ਉਹਦੇ ਕਰਕੇ ਇਹਨਾਂ ਦਾ ਜਿਹੜਾ ਉੱਥੇ ਮਾਮੂਲੀ ਝਗੜਾ ਹੋ ਗਿਆ। ਇਹਨਾਂ ਨੇ ਉਹਨੂੰ ਥੋੜਾ ਬਹੁਤਾ ਗਾਲੀ ਗਲੋਚ ਕੀਤਾ। ਇਹ ਆਪਣੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਉਹਨਾਂ ਦੇ ਘਰ ਕੰਪਲੇਂਟ ਕਰਨ ਲਈ ਆਇਆ ਤੇ ਉਹਨਾਂ ਨੇ ਉਹ ਪਹਿਲਾਂ ਤਿਆਰੀ ਕੀਤੀ ਸੀ, ਤੇਜ਼ਧਾਰ ਹਥਿਆਰ ਲੈ ਕੇ ਤੇ ਇਹਦੇ ਨਾਲ ਝਗੜਾ ਕੀਤਾ ਤੇ ਉਹਨਾਂ ਦੇ ਇਹਦੇ ਸੱਟਾਂ ਮਾਰੀਆਂ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਹਦੇ ਨਾਲ ਇਹਦੀ ਜਿਹੜੀ ਆ ਤਰਸੇਮ ਇਲੀਅਸ ਸੇਮੀ ਦੀ ਉੱਥੇ ਮੌਕੇ ਤੇ ਮੌਤ ਹੋ ਗਈ। ਇੱਕ ਇਹਦੇ ਨਾਲ ਦਾ ਹੋਰ ਕੋਈ ਜ਼ਖਮੀ ਆ ਬੰਦਾ ਤੇ ਰੇਸ਼ਮ ਸਿੰਘ ਇਹਦਾ ਬ੍ਰਦਰ ਆ ਸਾਨੂੰ ਬੂਟਾ ਸਿੰਘ, ਇਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਇੱਕ ਸੌ ਤਿੰਨ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ ਤੇ ਤਿੰਨ ਸੌ ਚੌਵੀ ਜਿਮਨ ਚਾਰ ਬੀਐਨਐਸ ਦੀਆਂ ਧਾਰਾਵਾਂ ਦੇ ਅਧੀਨ ਮੁਕੱਦਮਾ ਦਰਜ ਕਰਕੇ ਜਿਹੜੀ ਆ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ।
ਫਿਰ ਕਿੰਨੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ ਜੀ?
ਹਾਂ, ਇਹ ਤਕਰੀਬਨ ਹਜੇ ਸਾਡੇ ਜਿਹੜੇ ਆ ਪੰਜ ਬੰਦਿਆਂ ਦੇ ਨਾਮ ਲਿਖਵਾਏ ਨੇ ਇਹਨਾਂ ਨੇ। ਇਹ ਹੈਗਾ ਬੱਸਾ, ਜੋਨੀ, ਗੋਪੀ ਤੇ ਰੋਡਾ ਤੇ ਬੱਲਾ, ਇਹ ਵਿਅਕਤੀਆਂ ਦੇ ਨਾਂ ਦੱਸੇ ਨੇ। ਬਾਕੀ ਸਾਰੀ ਇਨਵੈਸਟੀਗੇਸ਼ਨ ਜਦੋਂ ਮੁੱਢਲੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਸਾਰੀ ਗੱਲ ਸਾਹਮਣੇ ਆਏਗੀ। ਇਹ ਦੋਸ਼ੀ ਇਹਨਾਂ ਦੇ ਘਰੇ 'ਚ ਰੇਡ ਕੀਤੇ ਸੀ ਐਸਐਚਓ ਤਪਾ ਨੇ ਤੇ ਉਹ ਦੋਸ਼ੀ ਹੈ ਨਹੀਂਗੇ, ਘਰਾਂ 'ਚ ਭੱਜੇ ਹੋਏ ਨੇ ਤੇ ਜਦੋਂ ਵੀ ਗ੍ਰਿਫਤ ਚ ਆਉਂਦੇ ਆ, ਅਸੀਂ ਪਾਰਟੀਆਂ ਲੱਗੀਆਂ ਹੋਈਆਂ ਸਾਡੀਆਂ, ਇਹਨਾਂ ਦੇ ਮਗਰ ਲੱਗੇ ਬੰਦੇ, ਤੇ ਇਮੀਡੀਏਟਲੀ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ।
ਸਰ, ਦੋ ਗੱਡੀਆਂ ਦੀ ਤੋੜ ਭੰਨ ਹੋਈ ਹੈ ਇਹ ਹੈ।
ਹਾਂਜੀ, ਉਹ ਗੱਡੀ ਤੇ ਇਹ ਗਏ ਸੀ ਜਿਹੜਾ ਤਰਸੇਮ ਅਲੀ ਸੇਮਾ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਕੰਪਲੇਂਟ ਕਰਨ ਇਹਨਾਂ ਦੇ ਘਰ ਗਏ ਸੀਗੇ, ਤੇ ਉੱਥੇ ਜੋਨੀ ਦੇ ਘਰ ਦੇ ਸ- ਲਾਗੇ ਹੀ ਇਹ- ਇਹ- ਇਹਨਾਂ ਦੇ ਇਹ ਸਾਰੀ ਪਾਰਟੀ ਨੇ ਇਹਨਾਂ ਨੇ ਅਟੈਕ ਕਰਤਾ ਚਾਰ ਪੰਜ ਜਣਿਆਂ ਨੇ, ਜਿਹਦੇ 'ਚ ਇਹਦੀ ਮੌਤ ਹੋ ਗਈ। ਬੜੇ ਗਰੀਬ ਘਰ ਤੋਂ ਬਿਲੋਂਗ ਕਰਦਾ ਇਹ ਲੜਕਾ ਤੇ ਇਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਕੰਮ ਕਾਰ ਕਰਦਾ ਸੀ।
ਮੋਗਾ ਦੇ ਹਲਕਾ ਧਰਮਕੋਟ ਦੇ ਪਿੰਡ ਬੁੱਗੀਪੁਰਾ ਦੇ ਵਿੱਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਂਦੇ ਹੋਏ ਪੰਚਾਇਤ ਦੇ ਵੱਲੋਂ ਇੱਕ ਮਹੱਤਵਪੂਰਨ ਤੇ ਕਾਬਿਲੇ ਤਾਰੀਫ ਕਦਮ ਚੁੱਕਿਆ ਗਿਆ। ਸਰਪੰਚ ਮਨਜੀਤ ਸਿੰਘ ਗਿੱਲ ਦੀ ਅਗਵਾਈ ਹੇਠ ਸਰਬਸੰਮਤੀ ਦੇ ਨਾਲ ਬਲਾਕ ਸੰਮਤੀ ਉਮੀਦਵਾਰ ਦੀ ਬਿਨਾਂ ਮੁਕਾਬਲਾ ਕਰਵਾਈ ਗਈ ਚੋਣ, ਜਿਸ ਦੇ ਵਿੱਚ ਨਿਰਮਲਪਾਲ ਕੌਰ ਬਿਨਾਂ ਮੁਕਾਬਲਾ ਜੇਤੂ ਘੋਸ਼ਿਤ ਹੋਏ ਨੇ। ਸਰਪੰਚ ਮਨਜੀਤ ਸਿੰਘ ਗਿੱਲ ਨੇ ਦੱਸਿਆ ਹੈ ਕਿ ਪਿੰਡ ਦੀ ਏਕਤਾ ਅਤੇ ਸਾਂਝ ਇਸ ਗੱਲ ਦੀ ਗਵਾਹ ਹੈ ਕਿ ਆਉਣ ਵਾਲੀ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਚੋਣ ਸਮੇਂ ਵੀ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਇੱਕੋ ਬੂਥ ਲਗਾਇਆ ਜਾਏਗਾ, ਤਾਂ ਜੋ ਚੋਣ ਪ੍ਰਕਿਰਿਆ ਸ਼ਾਂਤੀਪੂਰਵਕ ਅਤੇ ਭਾਈਚਾਰਕ ਰੂਪ ਦੇ ਵਿੱਚ ਪੂਰੀ ਹੋ ਸਕੇ। ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੌਂਸ ਨੇ ਵੀ ਪਿੰਡ ਵਾਸੀਆਂ ਦੀ ਇਸ ਪਹਿਲ ਕਦਮੀ ਦੀ ਪ੍ਰਸ਼ੰਸਾ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਬੁੱਗੀਪੁਰਾ ਪਿੰਡ ਨੇ ਸਰਬਸੰਮਤੀ ਦੇ ਨਾਲ ਬਲਾਕ ਸੰਮਤੀ ਦੀ ਚੋਣ ਕਰਵਾ ਕੇ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਦੌਰਾਨ ਸਾਰੀਆਂ ਪਾਰਟੀਆਂ ਦੇ ਵੱਲੋਂ ਇੱਕੋ ਜਗ੍ਹਾ ਸਾਂਝਾ ਬੂਥ ਲਗਾਉਣ ਦਾ ਫੈਸਲਾ ਕਰਕੇ ਪੰਜਾਬ ਦੇ ਪਿੰਡਾਂ ਲਈ ਇੱਕ ਮਿਸਾਲ ਕਾਇਮ ਕੀਤੀ ਹੈ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਧੰਨਵਾਦ ਕਰਦੀ ਹਾਂ ਮੈਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ। ਸਾਨੂੰ ਇਕਜੁੱਟ ਹੋ ਕੇ ਰਹਿਣਾ ਪੈਣਾ।
ਮਤਲਬ ਸਾਰੇ ਪਿੰਡ ਨੇ ਫੈਸਲਾ ਤੁਹਾਡੇ ਤੇ ਕੀਤਾ ਕਿ ਸ- ਸਰਬਸੰਮਤੀ ਕੀਤੀ ਜਾਣੀ ਚਾਹੀਦੀ ਚੋਣ ਲਈ। ਲ- ਲੱਗਦਾ ਨਹੀਂ ਕਿ ਫੈਸਲੇ ਵਧੀਆ ਪਿੰਡਾਂ ਲਈ ਹੁਣ ਅਹ, ਹੋ ਨਿਬੜਨਗੇ, ਲੜਾਈ ਝਗੜੇ ਮੁੱਕਣਗੇ ਜੇ ਇਸ ਤਰ੍ਹਾਂ ਫੈਸਲੇ ਹੋਣਗੇ?
ਹਾਂਜੀ, ਇਹ ਬਹੁਤ ਚੰਗਾ ਲੱਗਿਆ।
ਹਾਂ ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਗੀਪੁਰੇ ਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆਂ ਹੋਇਆਂ ਤੇ ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀਬੀ ਨਿਰਮਲ ਪਾਲ ਕੌਰ ਜੀ, ਉਹਨਾਂ ਨੂੰ ਨਗਰ ਨੇ ਸਰਬਸੰਮਤੀ ਦੇ ਨਾਲ ਇੱਥੋਂ ਬਲਾਕ ਸੰਮਤੀ ਮੈਂਬਰ ਚੁਣਿਆ। ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ। ਤੇ ਇਸ ਪਿੰਡ ਨੇ ਇੱਕ ਹੋਰ ਸਿਆਣਪ ਦਾ ਸਬੂਤ ਦਿੰਦਿਆਂ ਹੋਇਆ ਅੱਜ ਐਲਾਨ ਕੀਤਾ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਨੇ, ਉਹਦੇ ਵਿੱਚ ਵੀ ਇੱਕ ਬੂਥ ਲੱਗਣ ਲੱਗੂਗਾ। ਸੋ ਅਸੀਂ ਤਾਂ ਪਹਿਲਾਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਹੋਵੇ, ਕਿਉਂਕਿ ਜਿਹੜੀਆਂ ਪਾਰਟੀਆਂ ਨੇ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਜੇ ਇੱਕ ਵਾਰੀ ਟੁੱਟ ਜਾਈਏ ਦੁਬਾਰਾ ਨਹੀਂ ਜੁੜ ਸਕਦਾ। ਸੋ ਮੈਂ ਮੈਂ ਸਮਝਦਾ ਕਿ ਸਾਰੇ ਹੀ ਜਿੰਨੇ ਮੌਜੂਦਾ ਸਰਪੰਚ ਨੇ, ਮਨਜੀਤ ਸਿੰਘ ਸਾਬਕਾ ਸਰਪੰਚ, ਕੈਪਟਨ ਸਾਹਿਬ, ਜਿੰਨੇ ਵੀ ਇਸ ਤੋਂ ਦੀ ਸੰਗਤ ਹੈ, ਮੈਂ ਸਾਰਿਆਂ ਦਾ ਰੋਮ ਰਿਣੀ ਆ ਜਿਨ੍ਹਾਂ ਨੇ ਕਿ ਸਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਬੀਬੀ ਨਿਰਮਲ ਕੌਰ ਜੀ, ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਮੌਕਾ ਦਿੱਤਾ। ਆ ਬਿਲਕੁਲ ਜੀ, ਦੇਖੋ ਬੁੱਗੀਪੁਰ ਵਾਲੇ ਨਗਰ ਨਿਵਾਸੀਆਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ।
ਇਹਨਾਂ ਨੇ ਇੱਕ ਜ਼ਿਲ੍ਹੇ ਦੇ ਵਿੱਚ ਨਵੀਂ ਪਿਰਤ ਪਾਤੀ ਆ ਤੇ ਮੈਂ ਬਾਕੀ ਵੀ ਹਲਕਾ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਲੜਾਈ ਝਗੜੇ ਨਾਲੋਂ, ਐਵੇਂ ਇੱਕ ਦੂਜੇ ਨਾਲ ਖਿੱਚ ਖਚਾ ਕਰਨ ਤੋਂ, ਜੋ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰ ਕਰਦੇ ਹੋ, ਸਾਨੂੰ ਉਹ ਸਾਡੇ ਸਿਰ ਮੱਥੇ ਆ। ਤੁਸੀਂ ਜੋ ਵੀ ਫੈਸਲਾ ਕਰ ਸਕਦੇ ਹੋ ਬਿਨਾਂ ਲੜਾਈ ਝਗੜੇ ਤੋਂ, ਤੁਸੀਂ ਪਿੰਡਾਂ ਦੇ ਜਿਹੜਾ ਵਿਕਾਸ ਆ, ਜੋ ਵੀ ਤੁਸੀਂ ਚਾਹੁੰਦੇ ਹੋ, ਕਰਾਉਣਾ ਚਾਹੁੰਦੇ ਹੋ, ਜਿਹਨੂੰ ਮਰਜ਼ੀ ਅੱਗੇ ਲਾ ਦਿਓ, ਕਿਉਂਕਿ ਸਾਡਾ ਕੰਮ ਹੈਗਾ ਇਹ ਸਰਕਾਰ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ। ਸੋ ਜਿਹਨੂੰ ਤੁਸੀਂ ਅੱਗੇ ਲਾਓਗੇ, ਸਾਡੇ ਵੱਲੋਂ ਸਿਰ ਮੱਥੇ। ਤੁਸੀਂ ਜਿਹਨੂੰ ਵੀ ਇਹ ਜਿਹੜੀ ਜ਼ਿੰਮੇਵਾਰੀ ਦਿਓਗੇ, ਸਾਡੇ ਵੱਲੋਂ ਉਹੀ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਨਜ਼ੂਰ ਹੋਊਗਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਕਵਰੇਜ ਕਰਨ ਲਈ ਜੋ ਪਿੰਡ ਬੁੱਘੀਪੁਰਾ ਦੀ ਧਰਤੀ ਤੇ ਤੁਸੀਂ ਆਏ ਹੋ। ਅੱਜ ਬੁੱਘੀਪੁਰਾ ਦੇ ਬੁੱਘੀਪੁਰਾ ਦੀ ਧਰਤੀ ਤੇ ਅੱਜ ਉਹ ਪਹਿਲ ਕਦਮੀ ਹੋਈ ਆ, ਸਾਰੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਰਬਸੰਮਤੀ ਨਾਲ ਸਾਡੇ ਚਾਚੀ ਜੀ ਨਿਰਮਲਪਾਲ ਕੌਰ ਜੀ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਵਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ, ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਾਸੀਆਂ ਨੇ ਲਿਆ ਵਾ। ਇਹ ਫੈਸਲੇ ਬੜੇ ਸਬੱਬੀ ਕਿਸੇ ਕਿਸੇ ਸਮਿਆਂ 'ਚ, ਕਿਸੇ ਦਹਾਕਿਆਂ ਬਾਅਦ ਹੀ ਹੁੰਦੇ ਆ। ਇੱਕ ਨਵੀਂ ਮਿਸਾਲ ਪੈਦਾ ਕਰਨ ਲਈ ਬੁੱਘੀਪੁਰੇ ਨੇ ਹਰ ਕੰਮਾਂ ਦੇ ਵਾਂਗ ਜਿਵੇਂ ਨਸ਼ੇ 'ਚ ਪਹਿਲ ਕੀਤੀ, ਕਈ ਉਦਾਹਰਨਾਂ ਬੁੱਘੀਪੁਰੇ ਦੀ ਪੰਚਾਇਤ ਵੱਲੋਂ ਸੈੱਟ ਕੀਤੀਆਂ ਗਈਆਂ। ਉਸੇ ਨੂੰ ਮੱਦੇਨਜ਼ਰ ਰੱਖਦੇ ਇੱਕ ਪਹਿਲ ਕਦਮੀ ਬੜੀ ਕੀਤੀ ਹੈ ਬੁੱਘੀਪੁਰੇ ਵਿੱਚ ਬਲਾਕ ਸੰਮਤੀ ਦੀ ਚੋਣ ਦੇ ਵਿੱਚ ਸਰਬਸੰਮਤੀ ਕਰਾਉਣ ਦੀ। ਤੇ ਨਾਲ ਦੀ ਨਾਲ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਬ ਸਾਂਝਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ। ਸਾਰੇ ਪਾਰਟੀ ਦੇ ਜੋ ਨੁਮਾਇੰਦੇ ਆ ਉਹ ਆਪੋ ਆਪਣਾ ਪਾਰਟੀ ਦੇ ਲਈ ਵਰਕਰ ਆ ਜਿਹੜੇ ਵਰਕ ਕਰ ਸਕਦੇ ਆ, ਪਰ ਜਿਹੜਾ ਬੂਥ ਇੱਕ ਲੱਗੂਗਾ। ਇਹਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਨੂੰ ਕਾਇਮ ਕੀਤਾ ਜਾਊਗਾ, ਆਪਸੀ ਰਲ ਮਿਲ ਕੇ ਰਹਿਣ ਦਾ ਸੰਦੇਸ਼ ਮਿਲਦਾ ਵਾ। ਤੇ ਅਸੀਂ ਪਿੰਡ ਵਾਲਿਆਂ ਨੇ ਤਕਰੀਬਨ ਸਾਰਿਆਂ ਨੇ ਇਕੱਠੇ ਰਹਿਣਾ ਹੁੰਦਾ, ਇਹਨਾਂ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂ। ਇਸ ਚੀਜ਼ ਨੂੰ ਉੱਤੇ ਚੁੱਕਦੇ ਹੋਏ ਸਾਡੇ ਸਿਰ ਨੂੰ ਸਾਡੇ ਪਿੰਡ ਵਾਲਿਆਂ ਨੇ ਫਤਵਾ ਦਿੱਤਾ ਵਾ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਹਰ ਪਿੰਡ ਦੇ ਉਸ ਵਸਨੀਕ ਦਾ ਮੈਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਲੱਗਦਾ ਨਹੀਂ ਕਿ ਸਰਪੰਚ ਸਾਹਿਬ ਹਰੇਕ ਪਿੰਡ ਨੂੰ ਸੇਧ ਲੈਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਫੈਸਲੇ ਪੰਚਾਇਤਾਂ ਨੂੰ ਅੱਗੇ ਹੋ ਕੇ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਮੈਂ ਇਹ ਗੱਲ ਸਾਡੀ ਪੰਚਾਇਤ ਵੱਲੋਂ ਇਹ ਬੇਨਤੀ ਵੀ ਕਰੂੰਗਾ ਆਸੇ-ਪਾਸੇ ਦੇ ਸਾਰੇ ਪਿੰਡਾਂ ਨੂੰ, ਇਹ ਜਿਗਰਿਆਂ ਵਾਲੇ ਫੈਸਲੇ ਆ, ਕਿਉਂਕਿ ਆਪਣੀ ਲੜਾਈ ਤਾਂ ਪਿੰਡ ਦੀ ਤਰੱਕੀ ਲਈ ਹੁੰਦੀ ਆ। ਦੇਖਣਾ ਤਾਂ ਇਹ ਆ ਵੀ ਪਿੰਡ ਦੀ ਤਰੱਕੀ ਕੌਣ ਕਿੰਨੀ ਕਰਾਉਂਦਾ। ਇੱਕ ਵਿਚਾਰ ਆਪਣੇ ਦਿਮਾਗ ਨਾਲ ਆਪਾਂ ਨੂੰ ਕਰਨੀ ਚਾਹੀਦੀ ਆ ਕਿ ਪਿੱਛੇ ਇਸ ਅਹੁਦੇ ਤੋਂ ਆਪਾਂ ਪਿੰਡ ਲਈ ਕੀ ਖੱਟਿਆ ਤੇ ਅੱਗੇ ਆਪਾਂ ਕੀ ਖੱਟਣਾ ਵਾ। ਪਿੰਡ ਦੀ ਤਰੱਕੀ ਲਈ ਇਸ ਲੜਾਈ ਦੇ ਵਿੱਚ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਪਾ ਕੇ ਬਹਿ ਜਾਂਦੇ ਆ। ਸੋ ਇਸ ਸੋਚ ਨੂੰ ਛੱਡੀਏ ਆਪਾਂ, ਦੁਸ਼ਮਣੀਆਂ ਪਾਉਣ ਤੋਂ ਆਪਣੀ ਪਿੰਡ ਦੀ ਤਰੱਕੀ ਦੀ ਲੜਾਈ ਲੜੀਏ। ਕਿਹੜਾ ਸਰਪੰਚ